ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕ ਵੀਰਾਂ ਨੂੰ, ਜਿਹੜੇ ਵੀ ਮਾਨ ਫਾਰਮ ਚੈਨਲ ਜੀ ਚੈਨਲ ਦੇਖਦੇ ਆ, ਮਾਨ ਫਾਰਮ ਜੀ ਚੈਨਲ। ਤੇ ਬਾਈ ਜੀ, ਇੱਕ ਤੁਹਾਨੂੰ ਚੀਜ਼ ਦੱਸਦਾ ਟਰੈਕਟਰ ਬਾਰੇ। ਕਈ ਵਾਰੀ ਬਹੁਤ ਬੰਦਿਆਂ ਦੇ ਹੋਈ ਆ ਇਹ ਕੰਮ, ਤੇ ਵਿੱਚ ਨਾ ਬਾਈ ਕਹਿ ਦਿੰਦੇ ਵੀ ਯਾਰ ਟਰੈਕਟਰ ਨਾ ਜਿਵੇਂ ਹਵਾ ਜਿਹੀ ਨਹੀਂ ਲੈਂਦਾ ਹੁੰਦਾ, ਫੜ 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 ਜੇ ਕਰਨ ਲੱਗ ਜਾਂਦਾ ਟਰੈਕਟਰ। ਤੇ ਉਹ ਜਦੋਂ ਆਪਾਂ ਰੇਸ ਦਿੰਦੇ ਹਾਂ, ਜ਼ੋਰ ਜਿਹਾ ਲੱਗਦਾ ਉਦੋਂ ਕਰਦਾ, ਊਂ ਨਹੀਂ ਖਾਲੀ ਤੁਰਿਆ ਜਾਂਦਾ ਨਹੀਂ ਕਰਦਾ ਬਾਈ। ਉਹ ਬਾਈ ਮਿਸਤਰੀ ਕੋਲੇ ਵਗ ਜਾ, ਮਿਸਤਰੀ ਕਹਿੰਦਾ ਪੰਪ ਦਾ ਉਹ ਹੈ, ਇਹਦਾ ਫਲਾਨੇ ਦਾ ਉਹ ਹੈ। ਤੇ ਬਾਈ ਆਪਾਂ ਨੂੰ ਮਿਸਤਰੀ ਰਾਹ ਨਹੀਂ ਦਿੰਦੇ, ਉਹ ਆਪ ਉਹਨਾਂ ਨੂੰ ਆਪਦਾ ਹੁੰਦਾ ਵੀ ਆਪਣਾ ਜੁਗਾੜ ਲੱਗੇ ਕਿਸੇ ਲੋਟ। ਪਰ ਹੁੰਦਾ ਬਾਈ ਨਿੱਕਾ ਜਿਹਾ ਕੰਮ ਹੀ ਆ ਉਹ। ਆਪਾਂ ਇਹ ਸਾਡੇ ਨਾਲ ਵੀ ਹੋ ਗਿਆ ਸੀ, ਅਸੀਂ ਵੀ ਕੇਰਾਂ ਟਰੈਕਟਰ ਦਾ ਐਂ ਲੱਗ ਗਿਆ ਕਰਨ ਸੀ, ਮਿਸਤਰੀ ਕੋਲੇ ਗਏ, ਸਾਨੂੰ ਕਹਿੰਦਾ, ਮਿਸਤਰੀ ਕਹਿੰਦਾ ਪੰਪ ਦੇ ਪਲੈਂਜਰ ਬਹਿ ਗਏ, ਇਹਦਾ ਤਾਂ ਕਰਦਾ ਹੈਗਾ। ਤੇ ਫਿਰ ਬਾਈ ਅਸੀਂ ਮਿਸਤਰੀ ਕੋਲੇ ਆਏ, ਇੱਕ ਮਿਸਤਰੀ ਆ ਬ੍ਰਹਮਪੁਰੇ ਦਾ ਰੇਸ਼ਮ, ਤੇ ਮਿਸਤਰੀ ਬਾਈ ਬਹੁਤ ਚੰਗਾ ਉਹ। ਤੇ ਉਹਦੇ ਕੋਲ ਆਏ ਬਾਈ, ਜਦੋਂ ਉਹ ਬਾਈ ਨੇ ਦੇਖਿਆ ਟਰੈਕਟਰ ਨੂੰ ਚਲਾ ਚਲੂ ਕੇ, ਤੇ ਬਾਈ ਉਸ ਟਰੈਕਟਰ ਨੇ ਕੁਛ ਨਾ ਕਰਿਆ ਉਹਨੂੰ। ਮੈਂ ਤੁਹਾਨੂੰ ਦੱਸਿਆ ਵੀ ਉਹ ਕਰਦਾ ਨਹੀਂ। ਬਾਈ ਕਹਿੰਦਾ ਇਹਨੂੰ ਕੁਛ ਨਹੀਂ ਹੋਇਆ, ਤੁਹਾਨੂੰ ਵੀ ਵਹਿਮ ਲੱਗਾ। ਉਹਨੇ ਫਿਲਟਰ ਚੇਂਜ ਕਰਤੇ ਬਾਈ, ਇਹਦੇ ਫਿਲਟਰ ਚੇਂਜ ਕਰਤੇ, ਗਲਾਸੀ ਜਿਹੀ ਨਵੀਂ ਪਾਤੀ, ਉਹ ਮਾੜਾ ਮੋਟਾ ਹੋਰ ਕਰਤਾ ਬਸ ਉਹਨੇ ਦੇਖ ਕੇ। ਤੇ ਜਦੋਂ ਅਸੀਂ ਉੱਥੋਂ ਆ ਗਏ, ਆ ਕੇ ਉਹ ਫਿਰ ਉਵੇਂ ਲੱਗ ਗਿਆ ਸੀ। ਫਿਰ ਉਹਨੂੰ ਬਾਈ ਫਿਰ ਫੋਨ ਕਰਕੇ ਸੱਦਿਆ ਉਹਨੂੰ। ਤੇ ਆਪਣਾ ਟਰੈਕਟਰ ਚੱਲਦਾ ਸੀ ਟਰਾਲੇ 'ਤੇ, ਉਦੋਂ ਵੀ ਭੱਠੇ 'ਤੇ ਚੱਲਦਾ ਸੀ ਬਾਈ, ਤੇ ਕੋਰ 'ਤੇ। ਤੇ ਬਾਈ ਜਦੋਂ ਉਹਨੂੰ ਕੋਲੇ ਸੱਦਿਆ, ਉਹਨੇ ਚਲਾ ਕੇ ਦੇਖਿਆ ਤੇ ਇਹਨੇ ਫੜ ਫੜ ਜੇ ਫੇਰ ਕਰਿਆ। ਤੇ ਬਾਈ ਉਹਦਾ ਹੁੰਦਾ ਕੋਈ ਕੰਮ ਨਹੀਂ, ਉਹਦਾ ਨਿੱਕਾ ਜਿਹਾ ਹੁੰਦਾ ਜੇ ਬਾਈ, ਓਨਾ ਸਾਰਾ ਹੁੰਦਾ ਉਹ 20-50 ਰੁਪਈਆਂ ਦੇ ਕੰਮ ਹੈ। ਠੀਕ ਹੈ, ਲੱਗੇ ਬਾਈ ਕਰਕੇ ਦੇਖ ਲਿਆ ਕਰੋ ਨਾ, ਟਰੈਕਟਰ ਜ਼ੋਰ ਵੀ ਘੱਟ ਮਾਰਦਾ ਹੈਗਾ, ਤੇਲ ਨਹੀਂ ਉਹਨੂੰ ਪੂਰਾ ਮਿਲਦਾ। ਤੇ ਉਹ ਬਾਈ ਆਹ ਹੁੰਦਾ, ਆਹ ਜਿਹੜਾ ਵਾਪਸੀ ਵਾਲਾ ਬਾਲ ਨਹੀਂ ਹੁੰਦਾ ਪੰਪ ਦੇ ਉੱਤੇ, ਆਹ ਇਹ ਹੁੰਦਾ ਗਾ ਬਾਈ। ਤੇ ਇਹ ਨਾ ਜਦੋਂ ਵੀ ਕਿਸੇ ਟਰੈਕਟਰ ਐਂ ਜੇ ਕਰੇ, ਇਹ ਨਾ ਬਾਈ ਇਹਦੇ ਵਿੱਚ ਸਪਰਿੰਗ ਹੁੰਦਾ ਹੈ ਛੋਟਾ ਜਿਹਾ, ਤੇ ਉਹਦੇ ਵਿੱਚ ਉਹ ਬਾਈ ਜਦੋਂ ਪ੍ਰੈਸ਼ਰ ਮਾਰਦਾ, ਸਪਰਿੰਗ ਨੇ ਰੋਕ ਕੇ ਉਨੀ ਜਿੰਨਾ ਇਹਨੂੰ ਫਾਲਤੂ ਹੁੰਦਾ ਉਨਾ ਕੁ ਭੇਜਣਾ ਹੁੰਦਾ। ਇਹ ਬਾਈ ਜਦੋਂ ਇਹ ਖਰਾਬ ਹੋ ਜਾਂਦਾ, ਫਿਰ ਵਾਧੂ ਸਿੱਟਣ ਲੱਗ ਜਾਂਦਾ ਪੰਪ ਨੂੰ, ਉਹਦੀ ਤੜ ਬਣਨੋਂ ਹਟ ਜਾਂਦੀ ਉਹਦੀ। ਤੇ ਬਾਈ ਇਹਦੀ ਜਦੋਂ ਤੜ ਨਹੀਂ ਬਣਦੀ ਤਾਂ ਟਰੈਕਟਰ ਨੂੰ ਤੇਲ ਨਹੀਂ ਪੂਰਾ ਲੈਵਲਾਂ 'ਚ ਨਹੀਂ ਜਾਂਦਾ, ਤੇ ਟਰੈਕਟਰ ਫਟ ਫਟ ਕਰਨ ਲੱਗ ਜਾਂਦਾ, ਜ਼ੋਰ ਨਹੀਂ ਮਾਰਦਾ। ਇਹਦਾ ਬਾਈ ਜਿਹੜਾ ਆਹ ਬਾਲ ਹੈ, ਇਹ ਇੰਨਾ ਹੀ ਕੰਮ ਹੈ, ਇਹਨੂੰ ਖੋਲ੍ਹ ਲਿਆ ਕਰੋ, ਖੋਲ੍ਹ ਕੇ ਲਿਜਾ ਕੇ ਤੇ ਘੰਡਾ ਮਤਲਬ ਹੋਰ ਬਥੇਰਿਆਂ ਦੇ ਮਿਲ ਜਾਂਦਾ, ਜਿਹਤੋਂ ਵੀ ਪੰਪ ਵਾਲਿਆਂ ਦੇ ਮਿਲ ਜਾਂਦਾ, ਤੇ ਉਹਦੇ ਕੋਲ ਲੈ ਕੇ ਜਾਓ ਤੇ ਉਹ ਤੋਂ ਬਾਈ ਆਹ ਲੈ ਆਓ। ਉਹਨੂੰ ਕਹੋ ਮੈਨੂੰ ਵਾਪਸੀ ਵਾਲਾ ਬਾਲ ਦੇ ਦੇ ਬਸ। ਤੇ ਵਾਪਸੀ ਵਾਲਾ ਬਾਲ ਲਿਆ ਕੇ ਬਾਈ ਆਪ ਹੀ ਘਰੇ ਖੋਲ੍ਹ ਕੇ ਕੱਸ ਦਿਆ ਕਰੋ। ਕੋਈ ਬਾਹਲਾ ਵੱਡਾ ਕੰਮ ਨਹੀਂ ਇਹਦਾ। ਤੇ ਜਦੋਂ ਮਿਸਤਰੀ ਕੋਲੇ ਵਗ ਜਾਂਦੇ ਹਾਂ ਬਾਈ, ਆਪਾਂ ਨੂੰ 1000-1500 ਤੋਂ ਹੀ ਲਾ ਦਿੰਦੇ ਆਪਾਂ ਨੂੰ, ਤੇ ਜਿਹੜਾ ਤੇਲ ਫੂਕ ਕੇ ਜਾਂਦੇ ਉਹ ਵੱਖ ਹੈ, ਤੇ ਕੰਮ ਇਹ ਇੰਨਾ ਕੁ ਹੁੰਦਾ। ਤੇ ਜੇ ਚੰਗੀ ਲੱਗੀ ਵੀਡੀਓ ਬਾਈ, ਸਬਸਕ੍ਰਾਈਬ ਜ਼ਰੂਰ ਕਰਿਓ ਬਾਈ।